ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਵੀਡੀਓ ਲੈ ਕੇ ਆਈ ਹਾਂ ਕਿ ਸਾਡੀ ਜ਼ਿੰਦਗੀ ਵਿੱਚ ਇੰਨੇ ਦੁੱਖ ਕਿਉਂ ਆਉਂਦੇ ਨੇ। ਪਹਿਲਾਂ ਤਾਂ ਤੁਸੀਂ ਦੱਸੋ ਕਿ ਕੀ ਹਾਲ ਹੈ ਤੁਹਾਡੇ, ਠੀਕ ਠਾਕ ਹੋ ਸਾਰੇ? ਕਿਵੇਂ ਚੱਲਦੀ ਪਈ ਸਾਰਿਆਂ ਦੀ ਲਾਈਫ? ਤੇ ਮੈਨੂੰ ਅੱਜ ਅਚਾਨਕ ਹੀ ਸਵੇਰੇ ਉੱਠਦਿਆਂ ਹੀ ਇੱਕ ਗੱਲ ਦਿਮਾਗ ਵਿੱਚ ਬਹੁਤ ਆਈ ਕਿ ਇੰਨੇ ਦੁੱਖ ਕਿਉਂ ਆਉਂਦੇ ਪਏ ਆ ਸਾਡੀ ਜ਼ਿੰਦਗੀ ਵਿੱਚ। ਜਿਹੜੇ ਵੀ ਕਹਿੰਦੇ ਆ ਕਿ ਅਸੀਂ ਪਾਠ ਵੀ ਬਹੁਤ ਜ਼ਿਆਦਾ ਕਰਦੇ ਹਾਂ, ਅਸੀਂ ਇੰਨਾ ਮੰਨਦੇ ਆ ਪਰਮਾਤਮਾ ਨੂੰ, ਫਿਰ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਆ। ਤੇ ਜਿਹੜੇ ਨਹੀਂ ਪਾਠ ਕਰਦੇ, ਜਿਹੜੇ ਨਹੀਂ ਮੰਨਦੇ, ਉਹ ਸਗੋਂ ਸੁਖੀ ਆ। ਤੇ ਦੇਖੋ ਜੀ, ਜਿਹੜੇ ਤੇ ਪਾਠ ਕਰਦੇ ਆ, ਜਿਹੜੇ ਪਰਮਾਤਮਾ ਨੂੰ ਮੰਨਦੇ ਆ, ਉਹ ਪਰਮਾਤਮਾ ਵੱਲ ਹੀ ਲੱਗੇ ਹੋਏ ਆ। ਪਰਮਾਤਮਾ ਨੇ ਸਾਨੂੰ ਇਹ ਜਨਮ ਕਿਉਂ ਦਿੱਤਾ, ਇਹ ਮਨੁੱਖਾ ਜਨਮ ਕਿਉਂ ਦਿੱਤਾ? ਕਿਉਂਕਿ ਅਸੀਂ ਪਾਠ ਕਰ ਕਰਕੇ ਆਪਣੇ ਪਿਛਲੇ ਕਰਮਾਂ ਨੂੰ ਖਤਮ ਕਰ ਦਈਏ ਤੇ ਆਪਾਂ ਜੂਨਾਂ ਤੋਂ ਮੁਕਤ ਹੋ ਜਾਈਏ। ਇਹ ਗੱਲ ਮੈਨੂੰ ਬਹੁਤ ਲੇਟ ਸਮਝ ਆਈ ਆ, ਪਰ ਹਾਂ ਸਮਝ ਆ ਗਈ ਹੁਣ ਕਿ ਪਰਮਾਤਮਾ ਨੇ ਜਨਮ ਇਸੇ ਕਰਕੇ ਸਾਨੂੰ ਮਨੁੱਖਾ ਜਨਮ ਦਿੱਤਾ ਆ ਕਿ ਅਸੀਂ ਆਪਣੇ ਪਾਠ ਕਰਕੇ ਰੱਬ ਵਾਲੇ ਪਾਸੇ ਲੱਗ ਕੇ ਤੇ ਆਪਾਂ ਆਪਣਾ ਜਨਮ ਸਫਲ ਕਰ ਲਈਏ, ਆਪਾਂ ਆਪਣੇ ਪਿਛਲੇ ਕਰਮਾਂ ਨੂੰ ਖਤਮ ਕਰਕੇ ਜੂਨਾਂ ਤੋਂ ਮੁਕਤ ਹੋ ਜਾਈਏ। ਜਨਮ ਤਾਂ ਸਾਨੂੰ ਇਸ ਕਰਕੇ ਮਿਲਿਆ, ਪਰ ਆਪਾਂ ਕੀ ਕਰਦੇ ਪਏ ਇੱਥੇ ਆ ਕੇ? ਇੱਥੇ ਆਣ ਕੇ ਅਸੀਂ ਆ ਜਿਹੜੇ ਭਰਮ ਆ ਨਾ, ਇਹਨਾਂ ਵਿੱਚ ਫਸ ਗਏ ਆ, ਮੋਹ ਮਾਇਆ 'ਚ, ਇਹ ਚੀਜ਼ਾਂ 'ਚ ਫਸ ਗਏ ਆ। ਇਹਨਾਂ ਵਿੱਚ ਜਦੋਂ ਅਸੀਂ ਉੱਪਰ ਜਾਣਾ ਨਾ, ਤੇ ਸਾਨੂੰ ਇੱਦਾਂ ਲੱਗਣਾ ਜਿੱਦਾਂ ਸਾਡਾ ਕੋਈ ਸੁਪਨਾ ਅਸੀਂ ਦੇਖ ਰਹੇ ਸੀ ਤੇ ਸੁਪਨਾ ਸਾਡਾ ਟੁੱਟ ਗਿਆ। ਤੇ ਇਹ ਆਪਾਂ ਫਿਰ ਪਛਤਾਉਣਾ, ਫਿਰ ਪਛਤਾਉਣਾ ਕਿ ਪਰਮਾਤਮਾ ਨੇ ਸਾਨੂੰ ਜਨਮ ਦਿੱਤਾ ਸੀ, ਇਨਸਾਨੀ ਜੂਨ ਵਿੱਚ ਪਾਇਆ ਸੀ ਤੇ ਅਸੀਂ ਫੇਰ ਆਪਣਾ ਨਹੀਂ ਕਰ ਸਕੇ। ਮੈਨੂੰ ਨਹੀਂ ਪਤਾ ਅਗਾਂਹ ਕੀ ਹੁੰਦਾ ਕੀ ਨਹੀਂ, ਪਰ ਚਾਹੇ ਜੂਨਾਂ ਵਿੱਚ ਵੀ ਪਈਏ, ਭਾਵੇਂ ਜਿੱਦਾਂ ਮਰਜ਼ੀ ਹੈ, ਪਰ ਇਹ ਆ ਕਿ ਜਿਹੜਾ ਜਨਮ ਸਾਨੂੰ ਜਿਸ ਕੰਮ ਲਈ ਮਿਲਿਆ ਵਾ, ਉਹ ਕੰਮ ਕਰਨਾ ਚਾਹੀਦਾ ਸਾਨੂੰ। ਸਾਨੂੰ ਪਰਮਾਤਮਾ ਦੀ ਭਗਤੀ ਵਿੱਚ ਲੱਗਣਾ ਚਾਹੀਦਾ। ਜਦੋਂ ਆਪਾਂ ਪਾਠ ਕਰਦੇ ਹਾਂ ਨਾ, ਜਦੋਂ ਕਰਦੇ ਆ ਤੇ ਇੰਨੇ ਦੁੱਖ ਆਉਂਦੇ ਨੇ, ਉਹ ਕਿਉਂ ਆਉਂਦੇ ਨੇ ਭਲਾ ਇੰਨੇ ਦੁੱਖ? ਕਿਉਂਕਿ ਪਰਮਾਤਮਾ ਸਾਡੇ ਪਿਛਲੇ ਕਰਮਾਂ ਨੂੰ ਖਤਮ ਕਰ ਰਿਹਾ ਹੁੰਦਾ, ਜਿਹੜੇ ਅਸੀਂ ਪਿਛਲੇ ਜਨਮ 'ਚ ਮਾੜੇ ਕਰਮ ਕੋਈ ਕੀਤੇ ਨੇ। ਜੂਨਾਂ ਤਾਂ ਹੀ ਭੁਗਤੀਆਂ ਨਾ, ਤਾਂ ਹੀ ਇਸ ਧਰਤੀ 'ਤੇ ਆਏ ਹਾਂ ਨਾ, ਮਨੁੱਖ ਬਣ ਕੇ ਤਾਂ ਹੀ ਆਏ, ਇਨਸਾਨ ਬਣ ਕੇ, ਕਿ ਅਸੀਂ ਕੋਈ ਮਾੜੇ ਕਰਮ ਕੀਤੇ ਹੋਣਗੇ।
ਤੇ ਜੇ ਕੀਤੇ ਨੇ ਤੇ ਜਦੋਂ ਆਪਾਂ ਪਾਠ ਕਰਦੇ ਹਾਂ, ਸਾਡੇ ਉਹ ਸਾਰੇ ਕਰਮ ਜਿਹੜੇ ਉਹ ਖਤਮ ਹੁੰਦੇ ਜਾਂਦੇ ਨੇ, ਸਾਡੀ ਮੈਲ ਜਿਹੜੀ ਉਹ ਧੁੱਪਦੀ ਜਾਂਦੀ ਆ। ਤੇ ਇਸੇ ਕਰਕੇ ਹੀ ਸਾਨੂੰ ਪਾਠ ਕਰਦੇ ਹਾਂ, ਪਰਮਾਤਮਾ ਨਾਲ ਜਦੋਂ ਅਸੀਂ ਜੁੜਦੇ ਹਾਂ ਤਾਂ ਹੀ ਸਾਨੂੰ ਦੁੱਖ ਹੁੰਦੇ ਨੇ, ਕਿਉਂਕਿ ਉਹ ਕਰਮਾਂ ਨੂੰ ਖਤਮ ਕਰਕੇ ਪਰਮਾਤਮਾ ਨੇ ਅੱਗੋਂ ਸਾਡੀ ਜ਼ਿੰਦਗੀ ਵਿੱਚ ਸੁੱਖ ਲਿਆਉਣੇ ਹੁੰਦੇ ਨੇ। ਜਦੋਂ ਉਹ ਪਿਛਲੇ ਸਾਡੇ ਮਾੜੇ ਕਰਮ ਸਾਰੇ ਖਤਮ ਹੋ ਗਏ, ਫਿਰ ਪਰਮਾਤਮਾ ਨੇ ਸਾਡੀ ਜ਼ਿੰਦਗੀ ਵਿੱਚ ਸੁੱਖ ਲਿਆਉਣੇ ਨੇ। ਤੇ ਜਿਹੜੇ ਪਾਠ ਭਗਤੀ ਨਹੀਂ ਕਰ ਰਹੇ, ਉਹਨਾਂ ਦੇ ਪਿਛਲੇ ਕਰਮ ਤੇ ਜਿਹੜੇ ਹੈਗੇ ਉਹ ਹੈਗੇ ਹੀ ਆ, ਅੱਗੋਂ ਹੋਰ ਕਰਮ ਆਪਣੇ ਮਾੜੇ ਕਰਮ ਜੋੜੀ ਜਾ ਰਹੇ ਨੇ, ਉਹ ਜਮ੍ਹਾਂ ਕਰੀ ਜਾ ਰਹੇ ਨੇ ਮਾੜੇ ਕਰਮ। ਹੁਣ ਤੇ ਉਹ ਸੁੱਖ ਭੁਗਤ ਰਹੇ ਨੇ, ਸੁੱਖ ਭੋਗ ਰਹੇ ਨੇ, ਪਰ ਅੱਗੇ ਦੇਖਿਓ ਅੱਖਾਂ ਦੇ ਸਾਹਮਣੇ ਉਹਨਾਂ ਦਾ ਬੁਰਾ ਹਾਲ ਹੋਣਾ। ਜਿਹੜੇ ਹੁਣ ਕਿਸੇ ਨੂੰ ਦੁਖੀ ਕਰਕੇ ਆਪ ਸੁੱਖ ਭੋਗ ਰਹੇ ਨੇ, ਜੋ ਵੀ ਹੈ ਜਿੱਦਾਂ ਵੀ ਆ, ਹੁਣ ਤਾਂ ਸੁੱਖ ਭੋਗ ਰਹੇ ਨੇ, ਇਸ ਜਨਮ 'ਚ ਵੀ ਉਹਨਾਂ ਨੇ ਅੱਗੇ ਦੁਖੀ ਹੋਣਾ ਤੇ ਅਗਲੇ ਜਨਮਾਂ 'ਚ ਵੀ ਜਿਹੜੀਆਂ ਵੀ ਉਹਨਾਂ ਨੂੰ ਜੂਨਾਂ ਹੋਈਆਂ ਜਾਂ ਜਨਮ ਮਿਲੇ, ਉਹਨਾਂ ਨੇ ਦੁਖੀ ਹੀ ਰਹਿਣਾ। ਤੇ ਸਾਡਾ ਮਕਸਦ ਇਹੀ ਹੋਣਾ ਚਾਹੀਦਾ ਕਿ ਅਸੀਂ ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰੀਏ। ਜ਼ਿਆਦਾ ਨਹੀਂ ਤਾਂ ਆਪਾਂ 4 ਵਜੇ ਤਾਂ ਉੱਠ ਹੀ ਸਕਦੇ ਨਾ। ਮੈਨੂੰ ਪਤਾ ਬਹੁਤ ਔਖਾ ਹੁੰਦਾ ਵਾ ਜਦੋਂ ਆਦਤ ਪਈ ਹੋਏ ਲੇਟ ਉੱਠਣ ਦੀ, ਉਹਨੂੰ ਛੇਤੀ ਉੱਠਣਾ ਬਹੁਤ ਔਖਾ ਹੁੰਦਾ, ਪਰ ਅਸੀਂ ਅੱਧਾ ਅੱਧਾ ਘੰਟਾ ਕਰਕੇ ਜਾਂ ਘੰਟਾ ਘੰਟਾ ਕਰਕੇ ਆਪਣਾ ਟਾਈਮ ਸੌਣ ਦਾ ਜਿਹੜਾ ਪਿੱਛੇ ਲੈ ਕੇ ਜਾਂਦੇ ਜਾਈਏ। ਜਿਵੇਂ ਅਸੀਂ 7 ਵਜੇ ਉੱਠਦੇ ਹਾਂ, ਥੋੜ੍ਹੇ ਕੁ ਦਿਨ 6 ਵਜੇ ਉੱਠੀਏ, ਫਿਰ 5 ਵਜੇ ਉੱਠੀਏ, ਫਿਰ 4 ਵਜੇ ਉੱਠੀਏ, ਇੱਦਾਂ ਆਦਤ ਪਈ। ਇਹ ਨਹੀਂ ਕਿ ਇੱਕਦਮ ਹੀ ਛਾਲ ਮਾਰ ਦੇਣੀ, 7 ਤੋਂ ਸਿੱਧਾ 4 'ਤੇ ਆ ਜਾਣਾ, ਇੱਦਾਂ ਨਹੀਂ ਕੀਤਾ ਜਾਣਾ। ਅਤੇ ਹਰ ਇੱਕ ਜਿਹੜੀ ਵੀ ਚੀਜ਼ ਕਰਨੀ ਨਾ, ਛੋਟੇ ਛੋਟੇ ਸਟੈਪ ਲੈ ਕੇ ਫਿਰ ਉਹ ਕਰਨੀ ਪੈਂਦੀ ਆ। ਅਤੇ ਇਹ ਬਿਲਕੁਲ ਨਾ ਸੋਚੋ ਕਿ ਸਾਡੀ ਜ਼ਿੰਦਗੀ 'ਚ ਇੰਨੇ ਦੁੱਖ ਆ ਰਹੇ ਆ, ਅਸੀਂ ਪਰਮਾਤਮਾ ਨਾਲ ਵੀ ਜੁੜੇ ਹਾਂ ਫਿਰ ਵੀ ਆ ਰਹੇ ਆ, ਅਤੇ ਸਾਡੀ ਜ਼ਿੰਦਗੀ 'ਚ ਕਦੀ ਸੁੱਖ ਨਹੀਂ ਆਉਣੇ। ਸੁੱਖ ਬਹੁਤ ਜ਼ਿਆਦਾ ਪਰਮਾਤਮਾ ਨੇ ਲੈ ਕੇ ਆਉਣੇ, ਬਹੁਤ ਜ਼ਿਆਦਾ। ਬਸ ਇਹ ਕਿ ਤੁਹਾਡੀ ਇਮਤਿਹਾਨ ਦੀ ਘੜੀ ਚੱਲਣ ਡਈ ਹੈ, ਇਹ ਇਮਤਿਹਾਨ ਆ। ਜਿਨ੍ਹਾਂ ਨੂੰ ਵੀ ਇੰਨੇ ਜ਼ਿਆਦਾ ਦੁੱਖ ਆਉਂਦੇ ਨਾ, ਪਰਮਾਤਮਾ ਨੇ ਤੁਹਾਡਾ ਪੇਪਰ ਲੈਣਾ। ਜੇ ਤਾਂ ਤੁਸੀਂ ਪਾਸ ਹੋ ਗਏ ਤਾਂ ਤੁਸੀਂ ਸੁੱਖ ਹੀ ਸੁੱਖ ਅੱਗੇ ਜ਼ਿੰਦਗੀ 'ਚ ਆ ਜਾਣਗੇ, ਅਤੇ ਜੇ ਤੁਸੀਂ ਫੇਲ ਹੋ ਗਏ, ਜੇ ਤੁਸੀਂ ਇਹਨਾਂ ਮੁਸੀਬਤਾਂ ਤੋਂ ਘਬਰਾ ਕੇ ਤੁਸੀਂ ਪੁੱਠੇ ਪਾਸੇ ਜਾਣ ਲੱਗ ਗਏ, ਚਾਹੇ ਉਹ ਪੰਡਤਾਂ ਕੋਲ ਹੋ ਜੇ, ਬਾਬਿਆਂ ਕੋਲ ਹੋ ਜੇ ਜਾਣਾ, ਜਾਂ ਫਿਰ ਕਹੋ ਕਿ ਛੱਡੋ ਪਾਠ, ਆ ਤੇ ਦੁੱਖ ਹੀ ਰਹੇ ਨੇ, ਰਹਿਣ ਦਿਓ, ਅਤੇ ਫਿਰ ਤੁਹਾਨੂੰ ਅੱਗੇ ਦੁੱਖ ਹੀ ਮਿਲਣੇ, ਕਿਉਂਕਿ ਇਹ ਪਰਮਾਤਮਾ ਦਾ ਪੇਪਰ ਚੱਲ ਰਿਹਾ। ਪਰਮਾਤਮਾ ਸਾਡਾ ਪਰਮਾਤਮਾ ਦਾ ਨਹੀਂ, ਸਾਡਾ ਪੇਪਰ ਚੱਲ ਰਿਹਾ ਵਾ, ਸਾਡਾ ਇਮਤਿਹਾਨ ਪਰਮਾਤਮਾ ਜੀ ਲੈ ਰਹੇ ਨੇ ਕਿ ਮੇਰਾ ਬੱਚਾ ਕਿੰਨੇ ਕੁ ਦੁੱਖ ਤਕਲੀਫਾਂ ਜਰ ਸਕਦਾ ਅਤੇ ਨਾਲੇ ਸਾਡੇ ਪਿਛਲੇ ਕਰਮ ਜਿਹੜੇ ਨੇ ਉਹ ਖਤਮ ਹੋਈ ਜਾ ਰਹੇ ਨੇ। ਇਸ ਕਰਕੇ ਇਮਤਿਹਾਨ ਵਿੱਚ ਪਾਸ ਹੋ ਜਾਓ, ਚੰਗੇ ਰਹੋਗੇ। ਉੱਦਾਂ ਵੀ ਹੁਣ ਮੈਂ ਕਾਫੀ ਵੀਡੀਓਸ ਨੈੱਟ 'ਤੇ ਦੇਖੀਆਂ ਨੇ ਕਿ 2030 ਤੱਕ ਦੁਨੀਆ ਖਤਮ ਹੋਣ ਵਾਲੀ ਹੈ ਅਤੇ ਬਚੇਗਾ ਉਹੀ ਜਿਹਨੇ ਦਿਨ ਵਿੱਚ 2.5 ਘੰਟੇ ਪਰਮਾਤਮਾ ਵੱਲ ਲਾ ਦਿੱਤੇ। ਉਹ ਇਹ ਤਾਂ ਤੁਹਾਨੂੰ ਪਤਾ ਹੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਇਹ ਕਿਹਾ ਹੈ ਕਿ ਦਿਨ ਵਿੱਚ 10ਵਾਂ ਹਿੱਸਾ ਜਿਹੜਾ ਵਾ ਉਹ ਗੁਰੂ ਨੂੰ ਲਾਉਣਾ ਹਰ ਸਿੱਖ ਨੇ, ਉਹ ਪਰਮਾਤਮਾ ਵਾਲੇ ਪਾਸੇ ਲਾਉਣਾ। 10ਵਾਂ ਹਿੱਸਾ ਮਤਲਬ 2.5 ਘੰਟੇ, 2.5 ਘੰਟੇ ਦਿਨ ਵਿੱਚ ਪਰਮਾਤਮਾ ਨੂੰ ਦੇਣੇ ਹੀ ਦੇਣੇ ਨੇ, ਭਾਵੇਂ ਸਵੇਰੇ ਸ਼ਾਮ ਨੂੰ, ਮਤਲਬ ਸਵੇਰੇ ਆਪਾਂ ਇੱਕ 1.5-2 ਘੰਟਾ ਸਵੇਰੇ ਲਾਈਏ, ਸ਼ਾਮ ਨੂੰ ਅੱਧਾ ਘੰਟਾ ਰਹਿਰਾਸ ਸਾਹਿਬ 'ਤੇ ਲਾਈਏ ਅਤੇ ਸਾਡੇ 2.5 ਘੰਟੇ ਹੋ ਜਾਂਦੇ ਨੇ। ਅਤੇ ਜਿਹੜੇ ਤਾਂ ਪਾਠ ਪੂਜਾ ਭਗਤੀ ਕਰਨਗੇ, ਪਰਮਾਤਮਾ ਵਾਲੇ ਪਾਸੇ ਲੱਗਣਗੇ, ਉਹਨਾਂ ਨੂੰ ਹੀ ਪਰਮਾਤਮਾ ਨੇ ਬਚਾਉਣਾ। ਇਹ ਮੈਂ ਵੀਡੀਓਸ ਦੇਖੀਆਂ ਨੇ ਨੈੱਟ 'ਤੇ, ਅਤੇ ਗੱਲ ਵੀ ਸਹੀ ਹੈ ਜੀ, ਜੇ ਚਾਹੇ ਦੁਨੀਆ ਖਤਮ ਹੋਣੀ ਹੋਵੇ ਚਾਹੇ ਨਾ ਹੋਣੀ ਹੋਵੇ, 2.5 ਘੰਟੇ ਦਿਨ ਵਿੱਚ ਸਾਨੂੰ ਪਰਮਾਤਮਾ ਵਾਲੇ ਪਾਸੇ ਲਗਾਉਣੇ ਹੀ ਚਾਹੀਦੇ ਆ, ਫਿਰ ਹੀ ਸਾਡੀ ਜ਼ਿੰਦਗੀ 'ਚ ਸੁੱਖ ਆਉਣੇ। ਅਤੇ ਜੇ ਹੁਣ ਦੁੱਖ ਆ ਰਹੇ ਆ, ਤੁਸੀਂ ਘਬਰਾਓ ਨਾ, ਦੁੱਖਾਂ ਨੂੰ ਹੱਸ ਕੇ ਤੁਸੀਂ ਹਿੰਮਤ ਨਾਲ ਜਰੋ, ਅੱਗੇ ਬਹੁਤ ਜ਼ਿਆਦਾ ਵਧੀਆ ਸਮਾਂ ਆਉਣ ਵਾਲਾ। ਜੇ ਤੁਹਾਡੇ 'ਤੇ ਦੁੱਖ ਆਉਣ ਡੇ ਨਾ, ਅੱਗੇ ਬਹੁਤ ਜ਼ਿਆਦਾ ਵਧੀਆ ਸਮਾਂ ਆਉਣ ਵਾਲਾ। ਅਤੇ ਜਿਨ੍ਹਾਂ ਦੇ ਹੁਣ ਸੁੱਖ ਆ, ਜਿਹੜੇ ਪਰਮਾਤਮਾ ਵਾਲੇ ਪਾਸੇ ਨਹੀਂ ਲੱਗੇ, ਗਲਤ ਕੰਮ ਕਰਦੇ ਪਏ, ਜਿਨ੍ਹਾਂ 'ਤੇ ਹੁਣ ਸੁੱਖ ਆ, ਤੁਸੀਂ ਦੇਖਿਓ ਤੁਹਾਡੇ ਸਾਹਮਣੇ ਹੀ ਅੱਖਾਂ ਦੇ ਉਹਨਾਂ ਦਾ ਹਾਲ ਕੀ ਹੁੰਦਾ, ਤੁਸੀਂ ਵੇਖੋਗੇ। ਅਤੇ ਅੱਜ ਤੱਕ ਲਈ ਤਾਂ ਚਲੋ ਇੰਨਾ ਹੀ ਫਿਲਹਾਲ, ਗੱਲਾਂ ਤਾਂ ਬਹੁਤ ਨੇ ਦਿਮਾਗ ਵਿੱਚ, ਪਰ ਮੈਨੂੰ ਪਤਾ ਵਾ ਕਿ ਤੁਸੀਂ ਅਜੇ ਨਿਊ ਨਿਊ ਜਦੋਂ ਕੋਈ ਚੰਗੀ ਚੀਜ਼ ਵੇਖੀਏ ਨਾ, ਉਹਦੇ ਤੋਂ ਬੋਰ ਹੋ ਜਾਂਦੇ ਸਭ। ਅਤੇ ਇਸ ਕਰਕੇ ਮੈਂ ਤੁਹਾਨੂੰ ਇੰਨਾ ਕੁ ਜ਼ਰੂਰ, ਇੰਨਾ ਕੁ ਮੇਰੇ ਮਨ 'ਚ ਗੱਲ ਆਈ ਅਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਸੀ, ਕਿਉਂਕਿ ਮੈਂ ਚਾਹੁੰਦੀ ਹਾਂ ਕਿ ਸਾਰਿਆਂ ਦਾ ਜੀਵਨ ਸਫਲ ਹੋਵੇ, ਸਾਰੇ ਜਿਹੜੇ ਪਰਮਾਤਮਾ ਵਾਲੇ ਪਾਸੇ ਲੱਗੇ ਨੇ ਉਹ ਆਪਣੇ ਇਮਤਿਹਾਨ ਵਿੱਚ ਪਾਸ ਹੋ ਕੇ ਅੱਗੇ ਜ਼ਿੰਦਗੀ 'ਚ ਸੁੱਖ ਹੀ ਸੁੱਖ ਲੈ ਕੇ ਆਉਣ। ਅਤੇ ਚਲੋ ਜੀ, ਫਿਰ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।